ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੀਵਾਲੀ ਦੀਆਂ ਸਾਰੀ ਸੁਸਾਇਟੀ ਨੂੰ ਔਰ ਸਾਰੇ ਲੋਕਾਂ ਨੂੰ ਸਾਡੀ ਸਾਰੀ ਟੀਮ RWA ਵੱਲੋਂ ਲੱਖ ਲੱਖ ਵਧਾਈਆਂ। ਔਰ ਇਸ ਸਾਲ ਦੀ ਦੀਵਾਲੀ ਸਾਡੀ ਨਿਊ RWA team ਦੀ ਫਸਟ ਦੀਵਾਲੀ ਹੈ ਜੀ। ਇਸ ਦੀਵਾਲੀ ਦੇ ਉੱਤੇ ਅਸੀਂ ਅੱਛੀਆਂ ਅੱਛੀਆਂ ਫੈਸਿਲਿਟੀਜ਼, ਲਾਈਕ ਜਿੱਦਾਂ ਸਵਿਮਿੰਗ ਪੂਲ ਹੋ ਗਿਆ ਔਰ ਬੈਡਮਿੰਟਨ ਵਾਲਾ ਹੋ ਗਿਆ ਔਰ ਦੂਸਰਾ ਜਿਮ ਔਰ ਸੈਕਿੰਡ ਥਿੰਗ ਕਿ ਕੈਮਰਾਸ ਵਗੈਰਾ ਜਿਹੜੇ ਪਹਿਲਾਂ ਔਨ ਨਹੀਂ ਸੀਗੇ, ਗਮਾਡਾ ਵੱਲੋਂ ਹੋਰ ਵੀ ਕਈ ਫੈਸਿਲਿਟੀਆਂ ਜਿਹੜੀਆਂ ਅਸੀਂ ਬਹੁਤ ਅੱਛੇ ਤਰ੍ਹਾਂ ਲੈ ਕੇ ਆਏ ਹਾਂ। ਸਿਕਿਉਰਿਟੀ ਨੂੰ ਪ੍ਰੋਪਰ ਅੱਛੇ ਤਰੀਕੇ ਨਾਲ ਮੈਨੇਜ ਕੀਤਾ ਗਿਆ ਆ। ਕੋਈ ਵੀ ਆਊਟਸਾਈਡਰ ਜਿਹੜਾ ਆਉਂਦਾ ਹੈ, ਪ੍ਰੋਪਰ ਉਹਦੀ ਆਈਡੀ ਵਗੈਰਾ ਸਾਰਾ ਕੁਝ ਚੈੱਕ ਕੀਤਾ ਜਾਂਦਾ ਆ। ਸੋ ਅੱਗੇ ਨਾਲੋਂ ਕਾਫੀ ਸੁਧਾਰ ਫੈਸਿਲਿਟੀਆਂ ਦੇ ਵਿੱਚ ਹੋਇਆ ਜੀ।
ਸਰ, ਵੇਖਿਆ ਜਾਂਦਾ ਕਿ ਸੁਸਾਇਟੀ ਵਿੱਚ ਮੈਡੀਕਲ ਨੂੰ ਲੈ ਕੇ, ਪਾਰਕਿੰਗ ਨੂੰ ਲੈ ਕੇ ਸਮੱਸਿਆ ਰਹਿੰਦੀ, ਤੇ ਉਹਦੇ ਵਾਸਤੇ?
ਦੇਖੋ, ਪਾਰਕਿੰਗ ਦੇ ਵਿੱਚ ਅਸੀਂ ਨਾ ਪਾਰਕਿੰਗ ਸ਼ੁਰੂ ਕਰ ਰਹੇ ਹਾਂ, ਮੇਬੀ ਨੈਕਸਟ ਵੀਕ ਤੋਂ, ਇਸ ਦੀਵਾਲੀ ਤੋਂ ਬਾਅਦ ਸ਼ੁਰੂ ਹੋ ਜਾਏਗੀ ਉਹ। ਸੋ ਜੋ ਨੀਚੇ ਬੇਸਮੈਂਟ ਦੀ ਪਾਰਕਿੰਗ ਵੀ ਹੈ, ਉਹਦੀ ਵੀ ਗਮਾਡਾ ਦੇ ਨਾਲ ਗੱਲ ਚੱਲ ਰਹੀ ਹੈ ਸਾਡੀ। ਮੇਬੀ ਇਨ ਨੈਕਸਟ ਈਅਰ ਕਮਿੰਗ 1 ਔਰ 2 ਮੰਥ ਦੇ ਵਿੱਚ ਸ਼ਾਇਦ ਹੋ ਜਾਵੇ, ਨੀਅਰ ਅਬਾਊਟ ਨੇੜੇ ਲੱਗ ਜੇ ਗੱਲ ਉਹ। ਸੋ ਬੇਸਮੈਂਟ ਦੀ ਵੀ ਨੀਚੇ ਕਲੀਅਰ ਹੋ ਜਾਏਗਾ ਕਾਫੀ ਹੱਦ ਤੱਕ।
ਮੈਡੀਕਲ ਨੂੰ ਲੈ ਕੇ?
ਮੈਡੀਕਲ ਨੂੰ ਲੈ ਕੇ ਵੀ ਡਿਸਪੈਂਸਰੀ ਦੀ ਗੱਲ ਲਗਭਗ ਫਾਈਨਲ ਹੋ ਚੁੱਕੀ ਹੈ ਜੀ। ਅੰਦਰ ਜੋ ਲੋਕ ਰਹਿ ਰਹੇ ਆ ਸੁਸਾਇਟੀ ਦੇ, ਉਹਨਾਂ ਵਾਸਤੇ ਵੀ, ਜੋ ਬਾਹਰ ਲਾਈਕ ਨੇੜੇ ਤੇੜੇ ਸੁਸਾਇਟੀ, ਉਹਨਾਂ ਵਾਸਤੇ ਵੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਡਿਸਪੈਂਸਰੀ ਵਗੈਰਾ ਇੱਥੇ ਹੋਵੇ ਤਾਂ ਕਿ ਲੋਕਾਂ ਨੂੰ ਪ੍ਰੋਪਰ ਉਹਨਾਂ ਦੀ ਸੁਵਿਧਾਵਾਂ ਮਿਲ ਸਕਣ।
ਮੇਨ ਅਟਰੈਕਸ਼ਨ ਕੀ ਹੈ ਕਿ ਲੋਕ ਇਸ ਸੁਸਾਇਟੀ ਤੋਂ?
ਦੇਖੋ, ਸਭ ਤੋਂ ਪਹਿਲਾਂ ਅਟਰੈਕਸ਼ਨ ਇੱਥੇ ਸਿਕਿਉਰਿਟੀ, ਜੋ ਕਿ ਲੋਕ ਇੱਥੇ ਆਉਂਦੇ ਆ ਸੇਫ ਫੀਲ ਕਰਨ ਆਪਣਾ, ਔਰ ਸਭ ਤੋਂ ਹੋਰ ਜੋ ਫੈਸਿਲਿਟੀਆਂ ਪਾਣੀ ਬਿਜਲੀ ਲੈ ਕੇ, ਬੈਕਅਪ ਲੈ ਕੇ, ਔਰ ਜੋ ਜਿਮ ਵਗੈਰਾ ਹੋ ਗਈ, ਸਪੋਰਟਸ ਕੰਪਲੈਕਸ ਹੋ ਗਿਆ ਸਾਡੇ ਇੱਧਰ, ਜੋ ਆਪਣੇ ਬੈਡਮਿੰਟਨ ਵਗੈਰਾ ਹੋ ਗਿਆ, ਹੋਰ ਕਈ ਸੁਵਿਧਾਵਾਂ ਜਿਹੜੀਆਂ ਲੋਕਾਂ ਨੂੰ ਬਹੁਤ ਅਟਰੈਕਟ ਕਰਨਗੀਆਂ। ਔਰ ਅਸੀਂ ਵੀ ਪੂਰੀ ਟਰਾਈ ਕਰਾਂਗੇ ਕਿ ਸਾਡੀ ਸੁਸਾਇਟੀ ਹੈ ਜਿਹੜੀ one of the best society ਬਣੇ ਚੰਡੀਗੜ੍ਹ ਦੀ, ਮੁਹਾਲੀ ਦੀ।
ਅੱਜ ਨਵੀਂ ਕਮੇਟੀ ਜਿਹੜੀ ਬਣੀ, ਕਿਹੜੇ ਕਿਹੜੇ ਮੈਂਬਰ ਨੇ?
ਉਹਨਾਂ ਦੇ ਵਿੱਚ ਜੀ ਮੈਂ ਐਜ਼ ਅ ਪ੍ਰੈਜ਼ੀਡੈਂਟ ਔਰ ਰਾਣਾ ਜੀ, ਰਜਨੀਸ਼ ਰਾਣਾ ਜੀ ਜਨਰਲ ਸੈਕਟਰੀ, ਔਰ ਅਕਾਊਂਟੈਂਟ ਆਪਣੇ ਆਸ਼ੂਤੋਸ਼ ਜੀ, ਵਾਈਸ ਪ੍ਰੈਜ਼ੀਡੈਂਟ ਗੁਰਜੰਟ ਜੀ, ਔਰ ਐਗਜ਼ੀਕਿਊਟਿਵ ਮੈਂਬਰ ਆਪਣੇ ਉਮਾਕਾਂਤ ਜੀ ਔਰ ਬਲਵੀਰ ਸੋਨੀ ਜੀ, ਮੀਨੂ ਯਾਦਵ ਜੀ, ਰਤਨ ਸੋਢੀ ਜੀ ਔਰ ਮਨੀਸ਼ ਜੈਨ ਜੀ ਆਪਣੇ ਐਗਜ਼ੀਕਿਊਟਿਵ ਮੈਂਬਰ।
ਦੀਵਾਲੀ ਨੂੰ ਲੈ ਕੇ ਕੋਈ ਆਫਰ ਵੀ ਲੈ ਕੇ ਆ ਰਹੇ?
ਪਰ ਆਫਰ ਆਫਰ ਹੀ ਆਫਰ ਹੈ ਜੀ। ਅਸੀਂ ਬੈਸਟ ਟਰਾਈ ਕਰ ਰਹੇ ਹਾਂ ਕਿ ਅਸੀਂ ਪ੍ਰੋਪਰ ਫੈਸਿਲਿਟੀਆਂ ਦੇ ਸਕੀਏ। ਜੋ ਵੀ ਜਿਨ੍ਹਾਂ ਨੇ ਅੱਗੇ ਤੋਂ ਆਉਣਾ ਵੀ ਆ, ਸਾਡੀ ਨਿਊ ਫੈਮਿਲੀ ਦੇ ਵਿੱਚ ਆਉਣਾ ਆ, ਸੋ ਉਹਨਾਂ ਨੂੰ ਅਸੀਂ ਪ੍ਰੋਪਰ ਸੇਫਟੀ ਵਗੈਰਾ, ਸਿਕਿਉਰਿਟੀ ਵਗੈਰਾ ਸਾਰਾ ਕੁਝ ਮੁਹੱਈਆ ਕਰਾ ਸਕੀਏ। ਸੋ ਇਹ ਆਫਰ ਫਿਲਹਾਲ ਤਾਂ ਅਸੀਂ ਕਹਿ ਸਕਦੇ ਹਾਂ।
ਐਡਰੈਸ ਵਗੈਰਾ?
ਕਰਦੇ ਸਾਰਾ?
ਹਾਂਜੀ, ਇਹ ਆਪਣੀ ਹੈ ਜੀ ਸੈਕਟਰ 88 ਮੁਹਾਲੀ, ਨੀਅਰ ਆਪਣੇ ਹੀਰੋ ਹੋਮਸ ਦੇ ਫਲੈਟ ਫਰੰਟ ਤੇ ਹੈ ਔਰ ਪੂਰਬ ਪ੍ਰੀਮੀਅਮ ਅਪਾਰਟਮੈਂਟ ਆਪਣਾ ਔਰ 140307 ਪਿੰਨ ਕੋਡ ਆ, ਸੈਕਟਰ 88 ਮੁਹਾਲੀ।
ਦੇਖੋ ਜੀ, ਦੁਸ਼ਹਿਰੇ ਦੇ ਦਿਨ ਬੁਰਾਈ ਦਾ ਅੰਤ ਹੋ ਗਿਆ ਸੀ। 10 ਦਿਨਾਂ ਦਾ ਅਸੀਂ ਵੇਟ ਕਰ ਰਹੇ ਹਾਂ, ਰਾਮ ਜੀ ਇੱਥੇ ਆਣਗੇ। ਅਸੀਂ ਉਹਨਾਂ ਲਈ ਪੂਰੇ ਪੂਰਬ ਪ੍ਰੀਮੀਅਮ ਅਪਾਰਟਮੈਂਟਸ ਨੂੰ ਚਮਕਾਤਾ ਹੈ, ਦੀਵੇ ਅਸੀਂ ਬਾਲ ਲਏ ਹੈ। ਜਿਸ ਹਿਸਾਬ ਨਾਲ ਅੱਜ ਅਸੀਂ ਇੱਥੇ ਰੋਸ਼ਨੀ ਕੀਤੀ ਹੈ, ਜਿਸ ਹਿਸਾਬ ਨਾਲ ਇਹਨੂੰ ਚਮਕਾਇਆ ਹੈ, ਆਉਣ ਵਾਲੇ ਸਮੇਂ 'ਚ ਅਸੀਂ ਪੂਰੀ ਸੁਸਾਇਟੀ ਨੂੰ ਵੀ ਪੂਰੀ ਸੁਵਿਧਾਵਾਂ ਦੇ ਨਾਲ ਜੋ ਜੋ ਫੈਸਿਲਿਟੀਜ਼ ਇੱਥੇ ਅਵੇਲੇਬਲ ਹੈਗੀਆਂ, ਉਹਨਾਂ ਨੂੰ ਅਸੀਂ ਫੰਕਸ਼ਨਲ ਕਰਾ ਦਾਂਗੇ ਤੇ ਸੁਸਾਇਟੀ ਨੂੰ ਵੀ ਇਸੇ ਤਰ੍ਹਾਂ ਚਮਕਾ ਦਾਂਗੇ। ਤੇ ਤੁਸੀਂ ਬਸ ਸਾਡਾ ਸਾਥ ਦਿਓ ਤੇ ਦੀਵਾਲੀ ਵਧੀਆ ਕਰਕੇ ਅਸੀਂ ਮਨਾਵਾਂਗੇ ਤੇ ਫੰਕਸ਼ਨ ਕਰਾਂਗੇ ਉਹਦਾ ਕਮਿਊਨਿਟੀ ਸੈਂਟਰ 'ਚ। ਤੁਸੀਂ ਸਾਰੇ ਇਨਵਾਈਟਡ ਹੋ। ਸੰਡੇ ਨੂੰ ਪ੍ਰੋਗਰਾਮ ਰੱਖਿਆ ਹੋਇਆ ਅਸੀਂ, ਤੁਸੀਂ ਸਾਰੇ ਉੱਥੇ ਆਇਓ, ਅਸੀਂ ਮਿਲ ਕੇ ਦੀਵਾਲੀ ਮਨਾਵਾਂਗੇ ਤੇ ਇੱਕ ਦੂਜੇ ਨੂੰ ਵਧਾਈਆਂ ਵੰਡਾਂਗੇ।
हाँ जी दोस्तों नमस्कार, मेरा नाम उमाकांत सिंह चौहान, मैं इस न्यू RWA का एग्जीक्यूटिव मेंबर हूं और जब से नई RWA बनी है यहाँ बहुत सारे पॉजिटिव चेंजेस देखने को मिल रहे हैं और लोग हमारे साथ जुड़ते चले जा रहे हैं और हर बंदा इसीलिए जुड़ रहा है, सबके सब यही बोल रहे हैं कि इस RWA की वजह से हमारे अंदर बहुत बदलाव आ रहे हैं, हमारी सोसाइटी में बहुत बदलाव आ रहे हैं। सबसे बड़ी चीज है यहाँ हाउसकीपिंग बहुत अच्छे से काम कर रही है, सिक्योरिटी बहुत अच्छे से काम कर रही है और मोस्ट इंपॉर्टेंटली बहुत सारे कल्चरल प्रोग्राम यहाँ रेगुलर बेसिस पे किए जा रहे हैं, जिसके साथ लोगों का इन्वॉल्वमेंट बढ़ता जा रहा है। और हमारे लिए बहुत गर्व की बात है कि हर बंदा अपने आप हमारे साथ आ रहा है। सभी को मैं ये कहूंगा प्लीज हमारे साथ जुड़ें। संडे को हम दिवाली का प्रोग्राम करने जा रहे हैं और उसमें एंजॉय करेंगे, मस्ती करेंगे, ताकि सब के सब लोग एक दूसरे को जाने पहचाने और एक दूसरे के साथ मिल के रहें।
ਮੈਂ ਕਰਨਲ ਦਲਵਿੰਦਰ, ਪੂਰਬ ਪ੍ਰੀਮੀਅਮ ਅਪਾਰਟਮੈਂਟ ਸੈਕਟਰ 88 ਦਾ ਨਿਵਾਸੀ ਹਾਂ। ਇਸ ਪ੍ਰੋਜੈਕਟ ਦਾ ਸ਼ੁਰੂਆਤ ਤਾਂ ਕਾਫੀ ਪਹਿਲੇ ਹੋ ਚੁੱਕੀ ਸੀ, ਲੇਕਿਨ ਕੁਛ ਇੱਕ ਦਿੱਕਤਾਂ ਕਰਕੇ ਕੰਮ ਅਧੂਰੇ ਸੀ, ਜਿਹਦੇ ਕਰਕੇ ਰੈਜ਼ੀਡੈਂਟ ਨੂੰ ਕਾਫੀ ਦਿੱਕਤ ਆ ਰਹੀ ਸੀ। ਜੋ RWA ਦੀ ਟੀਮ ਹੁਣ ਕੰਮ ਜਿਸ ਤਰੀਕੇ ਨਾਲ ਕਰ ਰਹੀ ਹੈ, ਸਾਨੂੰ ਪੂਰੀ ਉਮੀਦ ਹੈ ਕਿ ਸਾਰੇ ਦੇ ਸਾਰੀ ਜੋ ਕਮੀਆਂ ਸੀ, ਅਮੈਨਿਟੀ ਸਰਵਿਸ 'ਚ ਜਿਹੜੀਆਂ ਕਮਜ਼ੋਰੀਆਂ ਸੀ, ਉਹ ਦੂਰ ਕਰਕੇ ਬਹੁਤ ਉਹਨਾਂ ਤਰੱਕੀ ਲਿਆ ਕੇ ਪੂਰਬ ਪ੍ਰੀਮੀਅਮ ਅਪਾਰਟਮੈਂਟ ਨੂੰ ਇੱਕ ਇਹਦੇ ਨਾਂ ਦੇ ਬਰਾਬਰ ਪ੍ਰੀਮੀਅਮ ਸੁਸਾਇਟੀ ਬਣਾਉਣ ਦਾ ਤਹੱਈਆ ਜੋ ਚੁੱਕਿਆ ਟੀਮ ਨੇ, ਉਹ ਸਾਨੂੰ ਦਿਖ ਰਿਹਾ ਹੈ ਕਿ ਬਹੁਤ ਜਲਦੀ ਪੂਰਾ ਹੋ ਜਾਏਗਾ। ਜਿੰਨੇ ਵੀ ਤਿਉਹਾਰ ਨੇ, ਬਹੁਤ ਹੀ ਸੁਹਿਰਦ ਵਾਤਾਵਰਨ 'ਚ ਮਨਾਏ ਜਾਂਦੇ ਨੇ। ਹੁਣ ਦੀਵਾਲੀ ਦੀਆਂ ਤਿਆਰੀਆਂ ਸੰਪੂਰਨ ਨੇ ਐਂਡ ਸਾਨੂੰ ਪੂਰੀ ਉਮੀਦ ਹੈ ਕਿ ਸਾਰੇ ਰੈਜ਼ੀਡੈਂਟ ਦੇ ਇਨਵੋਲਵਮੈਂਟ ਦੇ ਨਾਲ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਸਾਰੇ ਇਵੈਂਟ ਬਹੁਤ ਉੱਨਤ ਤਰੀਕੇ ਨਾਲ ਮਨਾਏ ਜਾਣਗੇ। ਇਹੀ ਇੱਕ ਇੰਡੀਕੇਟਰ ਹੈ ਕਿ ਸਾਡੀ ਸੁਸਾਇਟੀ ਤਰੱਕੀ ਦੇ ਰਾਹ ਤੇ ਅਗਾਂਹ ਵਧ ਰਹੀ ਹੈ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਲਬੀਰ ਸੋਨੀ, RWA ਦੀ ਮੈਂਬਰ ਹਾਂ ਜੀ।
ਬਹੁਤ ਹੀ ਅੱਛਾ ਉਪਰਾਲਾ ਹੋ ਰਿਹਾ ਹੈ ਸਾਡੀ ਟੀਮ ਦੇ ਵੱਲੋਂ। ਬਹੁਤ ਹੀ ਜ਼ਿਆਦਾ ਮਿਹਨਤੀ ਟੀਮ ਹੈ ਜੀ ਸਾਡੀ, ਸਾਰਿਆਂ ਨੂੰ ਪਤਾ ਚੱਲ ਹੀ ਰਿਹਾ ਹੈ। ਅਸੀਂ ਹੁਣ ਦੀਵਾਲੀ ਦਾ ਤਾਂ ਇਹਨਾਂ ਨੇ ਸਾਰਿਆਂ ਨੇ ਤੁਹਾਨੂੰ ਦੱਸਤਾ ਹੈ। ਦੀਵਾਲੀ ਤੋਂ ਠੀਕ ਅਗਲੇ ਹੀ ਦਿਨ ਤੋਂ ਅਸੀਂ ਪ੍ਰਭਾਤ ਫੇਰੀ ਦਾ ਵੀ ਆਪਣਾ ਸ਼ੁਰੂ ਕਰਨ ਜਾ ਰਹੇ ਹਾਂ। ਰੋਜ਼ ਪ੍ਰਭਾਤ ਫੇਰੀ ਨਿਕਲੇਗੀ ਇੱਥੋਂ, ਆਪਣਾ ਕਮਿਊਨਿਟੀ ਹਾਲ ਦੇ ਵਿੱਚੋਂ ਸ਼ੁਰੂ ਹੋਏਗੀ, ਇੱਥੇ ਹੀ ਜਾ ਕੇ ਆਪਾਂ ਸਮਾਪਤ ਕਰਿਆ ਕਰਾਂਗੇ। ਤੇ ਮੇਰੀ ਸਭ ਨੂੰ ਰਿਕਵੈਸਟ ਹੈ ਕਿ ਸਾਰੇ ਵੱਧ ਤੋਂ ਵੱਧ ਜੁੜਨ ਤੇ ਪ੍ਰਭਾਤ ਫੇਰੀ ਦਾ ਵੀ ਆਨੰਦ ਲੈਣ। ਤੇ ਉਸ ਤੋਂ ਬਾਅਦ ਅਸੀਂ ਲੰਗਰ ਕਰਨਾ ਹੈ। ਜਿਸ ਦਿਨ ਆਪਣਾ ਗੁਰੂ ਨਾਨਕ ਦੇਵ ਜੀ ਦਾ ਪ੍ਰੋਗਰਾਮ ਹੋਏਗਾ, ਅਖੰਡ ਪਾਠ ਸਾਹਿਬ ਹੁੰਦਾ ਹੈ, ਉਸ ਲੰਗਰ 'ਚ ਵੀ ਆਪਾਂ ਬਹੁਤ ਜ਼ਿਆਦਾ ਯੋਗਦਾਨ ਦੇਵਾਂਗੇ ਜੀ। ਤੇ ਸਾਰਿਆਂ ਨੂੰ ਇਹੀ ਮੈਂ ਬੇਨਤੀ ਕਰਦੀ ਹਾਂ ਹੱਥ ਜੋੜ ਕੇ, ਸਾਰੇ ਵੱਧ ਤੋਂ ਵੱਧ ਮੈਂਬਰ ਆ ਕੇ ਜੁੜਨ। ਧੰਨਵਾਦ।